ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤਰੀਕ ਹੋ ਚੁੱਕੀ ਹੈ ਜੀ 12 ਦਸੰਬਰ 2024। ਪੰਜਾਬ ਦੇ ਵਿੱਚ ਲਗਾਤਾਰ ਸ਼ੀਤ ਲਹਿਰ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਸੀ। ਉਸ ਦੇ ਮੁਤਾਬਕ ਅੱਜ ਦਿਨ ਦੇ ਵੇਲੇ ਵੀ ਪੰਜਾਬ ਦੇ ਵਿੱਚ ਬਹੁਤ ਠੰਡ ਦੇ ਹਾਲਾਤ ਰਹੇ, ਕਾਫੀ ਜ਼ਿਆਦਾ ਠੰਡੀ ਹਵਾ ਚੱਲੀ ਤੇ ਬਹੁਤੇ ਹਿੱਸੇ ਵਿੱਚ ਤਾਪਮਾਨ ਜਿਹੜਾ ਉਹ 18, 17, 16 ਡਿਗਰੀ ਇਸ ਤਰੀਕੇ ਨਾਲ ਦਿਨ ਦੇ ਵੇਲੇ ਦੇਖਣ ਨੂੰ ਮਿਲਿਆ। ਅੱਜ ਰਾਤ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸ਼ਾਮ ਤੋਂ ਹੀ ਪੰਜਾਬ ਦੇ ਵਿੱਚ ਠੰਡ ਜਿਹੜੀ ਦੁਬਾਰਾ ਤੋਂ ਵਧਣੀ ਸ਼ੁਰੂ ਹੋ ਚੁੱਕੀ ਸੀ। ਹਵਾ ਪੱਛਮ ਦਿਸ਼ਾ ਤੋਂ ਚੱਲਣ ਦੇ ਕਾਰਨ ਸ਼ਾਮ ਦੇ ਵੇਲੇ ਤਾਪਮਾਨ ਜਿਹੜੇ ਉਹ 15 ਡਿਗਰੀ ਤੱਕ ਆ ਚੁੱਕੇ ਨੇ। ਰਾਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਰਾਤ ਦੇ ਤਾਪਮਾਨ ਨੇ ਘੱਟੋ ਘੱਟ ਤਾਪਮਾਨ ਜਿਹੜੇ ਉਹ 2 ਤੋਂ 3 ਡਿਗਰੀ ਤੱਕ ਖਿਸਕਣ ਦੀ ਉਮੀਦ ਹੈ। ਬੀਤੀ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਦੇ ਵਿੱਚ ਘੱਟੋ ਘੱਟ ਤਾਪਮਾਨ ਜਿਹੜਾ ਸੀ ਉਹ 2 ਡਿਗਰੀ ਦੇਖਣ ਨੂੰ ਮਿਲਿਆ, ਜੋ ਕਿ ਬਹੁਤ ਹੀ ਘੱਟ ਤਾਪਮਾਨ ਹੈ। ਸ਼ੀਤ ਲਹਿਰ ਵਾਲਾ ਤਾਪਮਾਨ ਹੈ ਤੇ ਠੰਡ ਜਿਹੜੀ ਹੈ ਹੱਡੀਆਂ ਜੜਾਉਣ ਵਾਲੀ ਠੰਡ ਪੰਜਾਬ ਦੇ ਵਿੱਚ ਇਸ ਟਾਈਮ ਬਣੀ ਹੋਈ ਹੈ। ਗੱਲ ਕੀਤੀ ਜਾਵੇ ਤਾਂ ਇਹ ਕਿਸਾਨਾਂ ਦੇ ਪੱਖ ਤੋਂ ਫਿਲਹਾਲ ਮੌਸਮ ਠੀਕ ਹੈ। ਅੱਜ ਰਾਤ ਕਿਸੇ ਤਰੀਕੇ ਦੀ ਮੀਂਹ ਕਣੀ ਦੀ ਸੰਭਾਵਨਾ ਨਹੀਂ ਹੈ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦਾ ਨਾਮ ਕੀ ਹੈ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਹਾਲਾਤ ਕੀ ਨੇ। ਚੈਨਲ YouTube ਵਾਲੇ ਫਾਰਮਰ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅਗਰ ਓਵਰਆਲ ਗੱਲ ਕੀਤੀ ਜਾਵੇ ਤਾਂ ਅੱਜ ਰਾਤ ਵੀ ਕਾਫੀ ਕੜਾਕੇਦਾਰ ਠੰਡ ਪੈਣ ਦੀ ਉਮੀਦ ਹੈ। ਤਾਪਮਾਨ 2 ਤੋਂ 3 ਡਿਗਰੀ ਤੱਕ ਹੀ ਸਵੇਰ ਵੇਲੇ ਤੱਕ ਬਣੇ ਰਹਿਣਗੇ ਅਤੇ ਓਵਰਆਲ ਪੱਛਮ ਦਿਸ਼ਾ ਤੋਂ ਹੀ ਹਵਾ ਵਗਦੀ ਹੋਈ ਦਿਖਾਈ ਦੇਵੇਗੀ। ਪੱਛਮੀ ਹਵਾ ਦੀ ਜਿਹੜੀ ਗਤੀ ਹੈ ਉਹ ਲਗਭਗ ਆਪਾਂ ਕਹੀਏ ਤਾਂ 5 ਕਿਲੋਮੀਟਰ ਪ੍ਰਤੀ ਘੰਟਾ ਦੀ ਐਵਰੇਜ ਨਾਲ ਰਾਤ ਦੇ ਵੇਲੇ ਵੀ ਹਵਾ ਚੱਲਦੀ ਰਹੇਗੀ। ਅਜਿਹਾ ਨਹੀਂ ਕਾਫੀ ਤੇਜ਼ ਹਨੇਰੀ ਚੱਲੇਗੀ, ਹਲਕੀ ਤੋਂ ਦਰਮਿਆਨੀ ਹਵਾ ਹੌਲੀ ਹੌਲੀ ਗਤੀ ਨਾਲ ਚੱਲਦੀ ਰਹੇਗੀ। ਅਗਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਦਾ ਕੋਈ ਰੁੱਖ ਨਹੀਂ ਹੈ, ਮੌਸਮ ਸਾਫ਼ ਹੈ। ਸੈਟਲਾਈਟ ਇਮੇਜ ਵੀ ਤੁਸੀਂ ਦੇਖ ਸਕਦੇ ਹੋ, ਸੈਟਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਹੈ ਕਿ ਪੰਜਾਬ ਦਾ ਮੌਸਮ ਠੀਕ ਠਾਕ ਬਣਿਆ ਹੋਇਆ ਹੈ ਜੀ। ਗੱਲ ਕੀਤੀ ਜਾਵੇ ਆਉਂਦੇ ਦਿਨਾਂ ਦੀ ਤਾਂ 13 ਤਰੀਕ ਤੋਂ ਲੈ ਕੇ 15-16 ਤਰੀਕ ਤੱਕ ਦੁਬਾਰਾ ਤੋਂ ਸੰਘਣੀ ਧੁੰਦ ਅਤੇ ਕੋਹਰੇ ਅਤੇ ਨਾਲ ਦੀ ਨਾਲ ਸੰਘਣੇ ਠੰਡ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਰਹਿਣਗੇ, ਸ਼ੀਤ ਲਹਿਰ ਦੇ ਹਾਲਾਤ ਬਣੇ ਰਹਿਣਗੇ, ਜੋ ਕਿ ਸਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਪਹਿਲੀ ਵੀਡੀਓ ਵਿੱਚ ਕਿ ਪੰਜਾਬ ਦੇ ਵਿੱਚ ਕੋਹਰੇ ਅਤੇ ਠੰਡ ਦੇ ਹਾਲਾਤ ਹੁਣ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸਬਜ਼ੀ ਵਾਲੇ ਕਿਸਾਨਾਂ ਦੇ ਲਈ ਚਿੰਤਾ ਦਾ ਵਿਸ਼ਾ ਬਣ ਸਕਦੀ ਹੈ ਕੋਹਰਾ, ਕਿਉਂਕਿ ਇਸ ਕੋਹਰੇ ਦੇ ਨਾਲ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਸਾਨੂੰ ਸਬਜ਼ੀ ਦੇ ਉੱਪਰ ਜਿਹੜੀ ਫਸਲ ਆ ਉਹਦੀ ਮਾਰ ਹੁੰਦੀ ਦਿਖਾਈ ਦੇਵੇਗੀ, ਨੁਕਸਾਨ ਹੋ ਸਕਦਾ ਹੈ। ਬਾਕੀ ਤੁਸੀਂ ਆਪਣਾ ਪਰਹੇਜ਼, ਆਪਣੀ ਸਬਜ਼ੀ ਦੀ ਕੰਡੀਸ਼ਨ ਦੇਖ ਕੇ, ਆਪਣੀ ਸਬਜ਼ੀ ਵਾਲੀ ਫਸਲ ਦੀ ਕੰਡੀਸ਼ਨ ਦੇਖ ਕੇ ਹੁਣੇ ਕਰ ਲਓ। ਬਾਕੀ ਜੋ ਵੀ ਅਪਡੇਟ ਹੋਣਗੇ ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।